Jaitsari ਮਹਿਲਾ ਪੰਜਵਾਂ। ਚਾਤ੍ਰਿਕ ਚਿਤਵਤ ਬਰਸਤ ਮੇਹ, ਕਿਰਪਾ ਸਿੰਧ ਕਰੁਣਾ ਪ੍ਰਭ ਧਾਰੋ, ਹਰ ਪ੍ਰੇਮ ਭਗਤ ਕੋ ਨੇਹ। ਰਹਾਉ। ਚਾਤ੍ਰਿਕ ਹੁੰਦਾ ਹੈ ਪਪੀਹਾ, ਜਿਹੜਾ ਵਰਖਾ ਦੀਆਂ ਬੂੰਦਾਂ ਨੂੰ ਉਡੀਕਦਾ ਰਹਿੰਦਾ ਹੈ। ਗੁਰੂ ਅਰਜਨ ਸਾਹਿਬ ਕਹਿੰਦੇ, ਚਾਤ੍ਰਿਕ ਚਿਤਵਤ ਬਰਸਤ ਮੇਹ, ਕਿ ਜਿਵੇਂ ਪਪੀਹਾ ਹਰ ਵੇਲੇ ਮੀਂਹ ਦਾ ਵਰਸਣਾ ਚਿਤਵਦਾ ਰਹਿੰਦਾ, ਇਹ ਚਾਹੁੰਦਾ ਰਹਿੰਦਾ ਕਿ ਵਰਖਾ ਹੁੰਦੀ ਰਵੇ, ਤਿਵੇਂ ਹੀ ਹੇ ਕਿਰਪਾ ਦੇ ਸਮੁੰਦਰ, ਹੇ ਪ੍ਰਭੂ, ਮੈਂ ਚਿਤਵਦਾ ਰਹਿੰਦਾ ਹਾਂ ਕਿ ਮੇਰੇ ਉੱਤੇ ਤਰਸ ਕਰੋ, ਮੈਨੂੰ ਆਪਣੀ ਪਿਆਰ ਭਰੀ ਭਗਤੀ ਦੀ ਲਗਨ ਬਖਸ਼ੋ, ਕਿ ਤੇਰੀ ਭਗਤੀ ਦੇ ਨਾਲ ਮੇਰਾ ਪ੍ਰੇਮ ਪੈ ਜਾਵੇ, ਲਗਨ ਲੱਗ ਜਾਵੇ। ਅਨਿਕ ਸੂਖ ਚਕਵੀ ਨਹੀਂ ਚਾਹਤ, ਆਨੰਦ ਪੂਰਨ ਪੇਖ ਦੇਹ, ਆਨ ਉਪਾਵ ਨਾ ਜੀਵਤ ਮੀਨਾ, ਬਿਨ ਜਲ ਮਰਨਾ ਤੇਹ। ਹੇ ਭਾਈ, ਚਕਵੀ ਹੋਰ ਅਨੇਕਾਂ ਸੁੱਖ ਵੀ ਨਹੀਂ ਮੰਗਦੀ। ਸੂਰਜ ਨੂੰ ਵੇਖ ਕੇ ਉਸ ਦੇ ਅੰਦਰ ਪੂਰਨ ਆਨੰਦ ਪੈਦਾ ਹੋ ਜਾਂਦਾ ਹੈ ਕਿ ਚਕਵੀ ਦੀ ਸਿਰਫ ਤੇ ਸਿਰਫ ਉਸ ਸੂਰਜ ਦੇ ਨਾਲ ਲਗਨ ਲੱਗੀ ਹੈ। ਸੂਰਜ ਨੂੰ ਵੇਖਦੀ ਹੈ ਤਾਂ ਆਨੰਦਿਤ ਹੋ ਜਾਂਦੀ ਹੈ, ਬਾਕੀ ਦੁਨੀਆ ਦੇ ਨਾਲ ਉਹਨੂੰ ਫਰਕ ਨਹੀਂ ਪੈਂਦਾ। ਮੱਛਲੀ ਹੈ, ਪਾਣੀ ਨਾਲ ਹੀ ਜਿਉਂਦੀ ਰਹਿ ਸਕਦੀ ਹੈ, ਹੋਰ ਕਿਸੇ ਉਪਾਅ ਦੇ ਨਾਲ ਜੀਵਤ ਨਹੀਂ ਰਹਿ ਸਕਦੀ। ਪਾਣੀ ਤੋਂ ਬਿਨਾਂ ਉਹਦੀ ਮੌਤ ਹੋ ਜਾਂਦੀ ਹੈ। ਹਮ ਅਨਾਥ ਨਾਥ ਹਰ ਸ਼ਰਣੀ, ਆਪਣੀ ਕਿਰਪਾ ਕਰੇ, ਚਰਨ ਕਮਲ ਨਾਨਕ ਆਰਾਧੈ, ਤਿਸ ਬਿਨ ਆਨ ਨਾ ਕੇਹ। ਹੇ ਨਾਥ, ਹੇ ਮਾਲਕ, ਤੇਰੇ ਤੋਂ ਬਿਨਾਂ ਅਸੀਂ ਨਿਆਸਰੇ ਹਾਂ, ਸਾਨੂੰ ਆਪਣੀ ਸ਼ਰਨ ਦੇ ਵਿੱਚ ਰੱਖ। ਸਾਡੀ ਤੇਰੇ ਅੱਗੇ ਇਹ ਅਰਦਾਸ ਬੇਨਤੀ ਹੈ, ਤੇਰਾ ਦਾਸ ਨਾਨਕ ਤੇਰੇ ਸੋਹਣੇ ਚਰਨਾਂ ਦੀ ਆਰਾਧਨਾ ਕਰਦਾ ਰਹੇ। ਸਿਮਰਨ ਤੋਂ ਬਿਨਾਂ ਨਾਨਕ ਨੂੰ ਹੋਰ ਕੁਝ ਵੀ ਚੰਗਾ ਨਹੀਂ ਲੱਗਦਾ। ਨਾਨਕ ਦੀ ਉਸ ਪਰਮਾਤਮਾ ਦੇ ਸਿਮਰਨ ਦੇ ਨਾਲ ਇਸ ਤਰ੍ਹਾਂ ਦੀ ਲਗਨ ਲੱਗੀ ਹੈ ਜਿਵੇਂ ਮੱਛੀ ਦੀ ਪਾਣੀ ਨਾਲ ਹੈ, ਚਕਵੀ ਦੀ ਸੂਰਜ ਨਾਲ ਹੈ ਤੇ ਪਪੀਹੇ ਦੀ ਵਰਖਾ ਨਾਲ ਹੈ। ਜੈਤਸਰੀ ਮਹਿਲਾ ਪੰਜਵਾਂ। ਮਨ ਤਨ ਬਸ ਰਹੇ ਮੇਰੇ ਪ੍ਰਾਨ, ਕਰ ਕਿਰਪਾ ਸਾਧੂ ਸੰਗ ਭੇਟੇ, ਪੂਰਨ ਪੁਰਖ ਸੁਜਾਨ। ਰਹਾਉ। ਹੇ ਭਾਈ, ਮੇਰੇ ਪ੍ਰਾਣਾਂ ਦੇ ਆਸਰੇ ਪ੍ਰਭੂ ਜੀ ਹੁਣ ਮੇਰੇ ਮਨ ਵਿੱਚ, ਮੇਰੇ ਹਿਰਦੇ ਵਿੱਚ ਵਸ ਰਹੇ ਨੇ। ਉਹ ਸਰਬ ਗੁਣ ਭਰਪੂਰ, ਸਰਬ ਵਿਆਪਕ, ਸਭ ਦੇ ਦਿਲਾਂ ਦੀ ਜਾਣਨ ਵਾਲੇ ਪ੍ਰਭੂ ਜੀ ਆਪਣੀ ਮਿਹਰ ਕਰਕੇ ਮੈਨੂੰ ਗੁਰੂ ਦੀ ਸੰਗਤ ਦੇ ਵਿੱਚ ਮਿਲ ਪਏ। ਸੰਗਤ ਵਿੱਚ ਜੁੜਦੇ ਹਾਂ ਤੇ ਪ੍ਰਮਾਤਮਾ ਦੀ ਗੱਲਬਾਤ ਹੁੰਦੀ ਹੈ, ਕੁਝ ਸਿੱਖਣ ਨੂੰ ਮਿਲਦਾ ਹੈ, ਪ੍ਰਮਾਤਮਾ ਦੇ ਨਾਲ ਨੇੜਤਾ ਵੱਧਦੀ ਹੈ। ਇਸੇ ਕਰਕੇ ਹੀ ਗੁਰੂ ਘਰ ਬਣੇ ਨੇ। ਕੋਈ ਇਹ ਨਹੀਂ ਕਿ ਪ੍ਰਮਾਤਮਾ ਸਿਰਫ ਗੁਰੂ ਘਰਾਂ ਦੇ ਵਿੱਚ ਵਸਦਾ, ਅਸੀਂ ਤਾਂ ਕਰਕੇ ਉੱਥੇ ਜਾਂਦੇ ਹਾਂ ਕਿ ਸਿਰਫ ਉੱਥੇ ਹੀ ਪ੍ਰਮਾਤਮਾ ਦਾ ਦਰਸ਼ਨ ਹੋ ਸਕਦਾ ਜਾਂ ਪ੍ਰਮਾਤਮਾ ਨਾਲ ਗੱਲਬਾਤ ਹੋ ਸਕਦੀ ਹੈ। ਪ੍ਰਮਾਤਮਾ ਤਾਂ ਕਣ ਕਣ ਵਿੱਚ ਵਸਦਾ ਹੈ, ਪਰ ਗੁਰੂ ਦੀ ਸੰਗਤ ਗੁਰੂ ਘਰਾਂ ਦੇ ਵਿੱਚ ਵਸਦੀ ਹੈ ਤੇ ਸੰਗਤ ਦਾ ਕਿਸੇ ਵੀ ਇਨਸਾਨ ਨੂੰ ਪ੍ਰਮਾਤਮਾ ਦੇ ਨਾਲ ਜੋੜਨ ਦੇ ਵਿੱਚ ਆਪਣਾ ਹੀ ਇੱਕ ਮਹੱਤਵ ਹੈ। ਪ੍ਰੇਮ ਠਗੌਰੀ ਜਿਨ ਕਹੁ ਪਾਈ, ਤਿਨ ਰਸ ਪੀਓ ਭਾਰੀ। ਤਾਂ ਕੀ ਕੀਮਤ ਕਹਿਣ ਨ ਜਾਈ, ਕੁਦਰਤ ਕਵਣ ਹਮਾਰੀ। ਹੇ ਭਾਈ, ਜਿਨ੍ਹਾਂ ਮਨੁੱਖਾਂ ਨੂੰ ਗੁਰੂ ਪਾਸੋਂ ਪ੍ਰਮਾਤਮਾ ਦੇ ਪਿਆਰ ਦੀ ਠੱਗ ਬੂਟੀ ਲੱਭ ਪਈ, ਉਹਨਾਂ ਨਾਮ ਜਲ ਰੱਜ ਰੱਜ ਕੇ ਪੀ ਲਿਆ। ਉਹ ਨਾਮ ਜਲ ਜਿਸ ਦੀ ਕੀਮਤ ਦੱਸੀ ਨਹੀਂ ਜਾ ਸਕਦੀ। ਗੁਰੂ ਸਾਹਿਬ ਕਹਿੰਦੇ, ਮੇਰੀ ਕੀ ਤਾਕਤ ਹੈ ਕਿ ਮੈਂ ਉਸ ਨਾਮ ਜਲ ਦਾ ਮੁੱਲ ਦੱਸ ਸਕਾਂ। ਲਾਏ ਲਏ ਲੜ ਦਾਸ ਜਨ ਆਪਣੇ, ਉਧਰੇ ਉਧਰਨ ਹਾਰੇ। ਪ੍ਰਭ ਸਿਮਰ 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 ਸੁਖ ਪਾਇਓ, ਨਾਨਕ ਸ਼ਰਨ ਦੁਆਰੇ। ਹੇ ਨਾਨਕ, ਪ੍ਰਭੂ ਨੇ ਸਦਾ ਆਪਣੇ ਦਾਸ, ਆਪਣੇ ਸੇਵਕ ਆਪਣੇ ਲੜ ਲਾ ਕੇ ਰੱਖੇ ਨੇ ਤੇ ਇਸ ਤਰ੍ਹਾਂ ਉਸ ਬਚਾਉਣ ਦੀ ਸਮਰੱਥਾ ਰੱਖਣ ਵਾਲੇ ਪ੍ਰਮਾਤਮਾ ਨੇ ਸੇਵਕਾਂ ਨੂੰ ਸੰਸਾਰ ਦੇ ਵਿਕਾਰਾਂ ਤੋਂ ਸਦਾ ਬਚਾਇਆ ਹੈ। ਪ੍ਰਭੂ ਦੇ ਦਰ ਤੇ ਆ ਕੇ, ਪ੍ਰਭੂ ਦੀ ਸ਼ਰਨ ਪੈ ਕੇ ਸੇਵਕਾਂ ਨੇ ਪ੍ਰਭੂ ਨੂੰ ਸਦਾ ਸਦਾ ਸਿਮਰ ਕੇ ਸਦਾ ਆਤਮਿਕ ਆਨੰਦ ਮਾਣਿਆ ਹੈ। ਜੈਤਸਰੀ ਮਹਿਲਾ ਪੰਜਵਾਂ। ਆਏ ਅਨੇਕ ਜਨਮ ਭ੍ਰਮ ਸ਼ਰਣੀ, ਉਦਰ ਦੇਹ ਅੰਧ ਕੂਪ ਤੇ, ਲਾਵੋ ਆਪਣੀ ਚਰਣੀ।
ਰਹਾਉ। ਹੇ ਪ੍ਰਭੂ, ਅਸੀਂ ਜੀਵ ਕਈ ਜਨਮਾਂ ਦੇ ਵਿੱਚ ਭੌਂ ਕੇ ਹੁਣ ਤੇਰੀ ਸ਼ਰਨ ਆਏ ਹਾਂ। ਬੇਪਰਵਾਹੀ ਦੇ ਵਿੱਚ ਬਚਪਨਾ ਬੀਤ ਗਿਆ, ਨਜ਼ਾਰੇ ਲੈਣ ਦੀ ਚਾਹਤ ਦੇ ਵਿੱਚ, ਸਵਾਦਾਂ ਦੇ ਵਿੱਚ ਜਵਾਨੀ ਬੀਤ ਗਈ, ਬੜਾ ਕੁਝ ਹੰਢਾ ਲਿਆ, ਬੜੇ ਆਨੰਦ ਮਾਣ ਲਏ ਤੇ ਫੇਰ ਕਿਤੇ ਜਾ ਕੇ ਦਿਲ ਦੇ ਅੰਦਰ ਪਰਮਾਤਮਾ ਦੇ ਪ੍ਰਤੀ ਚਾਹਤ ਪੈਦਾ ਹੋਈ ਤੇ ਪਰਮਾਤਮਾ ਦੇ ਰਸਤੇ ਤੇ ਤੁਰ ਪਏ, ਪਰਮਾਤਮਾ ਦੇ ਨਾਲ ਸਾਂਝ ਜੋੜ ਲਈ। ਕਈ ਜਨਮਾਂ ਦੇ ਵਿੱਚ ਭੌਂ ਕੇ ਪਰਮਾਤਮਾ ਦੀ ਸ਼ਰਨ ਆ ਪਏ। ਜਦੋਂ ਆ ਪਏ ਤਾਂ ਸਮਝ ਦੇ ਵਿੱਚ ਲੱਗਿਆ ਕਿ ਹੁਣ ਤੱਕ ਦੀ ਜ਼ਿੰਦਗੀ ਮਾਇਆ ਦੇ ਘੁੱਪ ਹਨੇਰੇ 'ਚ ਹੀ ਬਿਤਾਤੀ ਤੇ ਉਸ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਉਧਰ ਦੇ ਅੰਧ ਕੂਪ ਤੇ ਲਾਵੋ ਆਪਣੀ ਚਰਨੀ, ਕਿ ਸਾਨੂੰ ਆਪਣੇ ਚਰਨਾਂ ਦੇ ਵਿੱਚ ਜੋੜੀ ਰੱਖ ਤੇ ਮਾਇਆ ਦੇ ਘੁੱਪ ਹਨੇਰੇ ਖੂਹ ਚੋਂ ਬਚਾ ਲੈ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਨਾਹਿਨ ਨਿਰਮਲ ਕਰਨੀ। ਸਾਧ ਸੰਗਤ ਕੈ ਅੰਚਲ ਲਾਵੋ, ਬਿਖਮ ਨਦੀ ਜਾਏ ਤਰਣੀ। ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ ਕਿ ਹੇ ਪ੍ਰਮਾਤਮਾ, ਮੈਨੂੰ ਆਤਮਿਕ ਜੀਵਨ ਦੀ ਸੂਝ ਨਹੀਂ, ਮੇਰੀ ਸੁਰਤ ਤੇਰੇ ਚਰਨਾਂ ਦੇ ਵਿੱਚ ਜੁੜੀ ਨਹੀਂ ਰਹਿੰਦੀ ਤੇ ਨਾ ਹੀ ਮੈਨੂੰ ਕੋਈ ਚੰਗਾ ਕੰਮ ਕਰਨਾ ਆਉਂਦਾ, ਮੇਰਾ ਕਰਤੱਵ ਵੀ ਸੁੱਚਾ ਨਹੀਂ ਹੈ। ਗੁਰੂ ਸਾਹਿਬ ਦੇ ਵਿੱਚ ਇੰਨਾ ਨਿਮਾਣਾਪਣ ਸੀ ਤੇ ਅਸੀਂ ਕੁਝ ਛੋਟਾ ਜਿਹਾ ਵੀ ਚੱਜ ਦਾ ਕੰਮ ਕਰ ਲਈਏ ਤੇ ਫੁੱਲ ਜਾਂਦੇ ਹਾਂ, ਹੰਕਾਰ ਜਾਂਦੇ ਹਾਂ, ਮਾਣ ਮਹਿਸੂਸ ਕਰਨ ਲੱਗਦੇ ਹਾਂ। ਇੰਜ ਕਰਨ ਤੋਂ ਬਚੀਏ। ਇਹਨਾਂ ਪੰਕਤੀਆਂ ਨੂੰ ਹਿਰਦੇ ਵਿੱਚ ਪੱਕਾ ਕਰੀਏ ਕਿ ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਨਾਹਿਨ ਨਿਰਮਲ ਕਰਨੀ। ਕਿ ਮੈਨੂੰ ਕੋਈ ਗਿਆਨ ਨਹੀਂ, ਮੈਨੂੰ ਕੋਈ ਆਤਮਿਕ ਸੂਝ ਨਹੀਂ ਤੇ ਕੋਈ ਵੀ ਚੰਗਾ ਕੰਮ ਮੈਂ ਨਹੀਂ ਕਰਦਾ ਜਾਂ ਮੈਨੂੰ ਨਹੀਂ ਕਰਨਾ ਆਉਂਦਾ। ਹੇ ਪ੍ਰਮਾਤਮਾ, ਤੂੰ ਹੀ ਕਿਰਪਾ ਕਰ, ਮੈਨੂੰ ਸਾਧ ਸੰਗਤ ਦੇ ਲੜ ਲਾ ਦੇ। ਸਾਧ ਸੰਗਤ ਕੈ ਅੰਚਲ ਲਾਵੋ, ਬਿਖਮ ਨਦੀ ਜਾਏ ਤਰਨੀ, ਤਾਂ ਕਿ ਮੈਂ ਇਹ ਔਖੀ ਸੰਸਾਰ ਨਦੀ ਨੂੰ ਤਰ ਸਕਾਂ। ਸੁਖ ਸੰਪਤ ਮਾਇਆ ਰਸ ਮੀਠੇ, ਇਹ ਨਹੀਂ ਮਨ ਮਹਿ ਧਰਣੀ। ਹਰ ਦਰਸ਼ਨ ਤ੍ਰਿਪਤ ਨਾਨਕ ਦਾਸ ਪਾਵਤ, ਹਰ ਨਾਮ ਰੰਗ ਆਭਰਣੀ। ਹੇ ਨਾਨਕ, ਦੁਨੀਆ ਦੇ ਸੁੱਖ, ਧਨ, ਮਾਇਆ ਦੇ ਮਿੱਠੇ ਸਵਾਦ, ਆਮ ਲੋਕ ਇਹਨਾਂ ਨੂੰ ਪਿਆਰ ਕਰਦੇ ਨੇ, ਮਨ ਦੇ ਵਿੱਚ ਵਸਾ ਕੇ ਰੱਖਦੇ ਨੇ, ਸਦਾ ਹੀ ਇਹਨਾਂ ਬਾਰੇ ਸੋਚਦੇ ਨੇ। ਪਰ ਜਿਹੜੇ ਪਰਮਾਤਮਾ ਦੇ ਦਾਸ ਹੈ, ਉਹ ਇਹਨਾਂ ਪਦਾਰਥਾਂ ਨੂੰ ਆਪਣੇ ਮਨ ਵਿੱਚ ਨਹੀਂ ਵਸਾਉਂਦੇ। ਉਹ ਪਰਮਾਤਮਾ ਦੇ ਦਰਸ਼ਨ ਦੇ ਵਿੱਚੋਂ ਹੀ ਸੰਤੋਖ ਹਾਸਲ ਕਰਦੇ ਆ, ਸਬਰ ਹਾਸਲ ਕਰਦੇ ਆ। ਪਰਮਾਤਮਾ ਦੇ ਨਾਮ ਦਾ ਪਿਆਰ ਹੀ ਉਹਨਾਂ ਦੇ ਜੀਵਨ ਦਾ ਅਸਲੀ ਗਹਿਣਾ ਹੈ।
ਜੈਤਸਰੀ ਮਹਿਲਾ ਪੰਜਵਾਂ। ਹਰ ਜਨ ਸਿਮਰਹੁ ਹਿਰਦੈ ਰਾਮ, ਹਰ ਜਨ ਕੋ ਅਪਦਾ ਨਿਕਟ ਨ ਆਵੈ, ਪੂਰਨ ਦਾਸ ਕੇ ਕਾਮ। ਰਹਾਉ।
ਹੇ ਪ੍ਰਮਾਤਮਾ ਦੇ ਪਿਆਰਿਓ, ਆਪਣੇ ਹਿਰਦੇ ਵਿੱਚ ਪ੍ਰਮਾਤਮਾ ਦਾ ਨਾਮ ਸਿਮਰਿਆ ਕਰੋ। ਕੋਈ ਵੀ ਬਿਪਤਾ ਪ੍ਰਭੂ ਦੇ ਸੇਵਕਾਂ ਦੇ ਨੇੜੇ ਨਹੀਂ ਆਉਂਦੀ, ਸੇਵਕਾਂ ਦੇ ਸਾਰੇ ਕੰਮ ਸਿਰੇ ਚੜ੍ਹੇ ਰਹਿੰਦੇ ਨੇ।
ਕੋਟ ਬਿਗਨ ਬਿਨਸੈ ਹਰ ਸੇਵਾ, ਨਿਹਚਲ ਗੋਬਿੰਦ ਧਾਮ। ਭਗਵੰਤ ਭਗਤ ਕੋ ਭਉ ਕਿਛ ਨਾਹੀ, ਆਦਰ ਦੇਵਤ ਜਾਮ।
ਹੇ ਸੰਤ ਜਨੋ, ਪ੍ਰਮਾਤਮਾ ਦੀ ਭਗਤੀ ਦੀ ਬਰਕਤ ਨਾਲ ਜ਼ਿੰਦਗੀ ਦੇ ਰਾਹ ਦੇ ਵਿੱਚੋਂ ਕਰੋੜਾਂ ਔਕੜਾਂ ਨਾਸ ਹੋ ਜਾਂਦੀਆਂ ਨੇ। ਪ੍ਰਮਾਤਮਾ ਦਾ ਸਦਾ ਅਟਲ ਰਹਿਣ ਵਾਲਾ ਘਰ ਵੀ ਮਿਲ ਜਾਂਦਾ ਹੈ। ਭਗਵਾਨ ਦੇ ਭਗਤਾਂ ਨੂੰ ਕੋਈ ਡਰ ਪੋ ਨਹੀਂ ਸਕਦਾ, ਜਮਰਾਜ ਵੀ ਉਹਨਾਂ ਦਾ ਸਤਿਕਾਰ ਕਰਦਾ ਹੈ। ਜਿਹੜਾ ਗੁਰੂ ਦੇ ਲੜ ਲੱਗ ਗਿਆ, ਜੋ ਪਰਮਾਤਮਾ ਦੀ ਭਗਤੀ ਕਰਨ ਲੱਗ ਗਿਆ, ਉਹਦੇ ਹਿਰਦੇ ਵਿੱਚ ਪਰਮਾਤਮਾ ਦੀ ਰਜ਼ਾ ਦਾ ਫਲਸਫਾ ਜਿਹੜਾ ਹੈ ਉਹ ਘਰ ਕਰ ਜਾਂਦਾ ਹੈ। ਉਹਨੂੰ ਇਸ ਗੱਲ ਤੇ ਯਕੀਨ ਬੱਝ ਜਾਂਦਾ ਹੈ ਕਿ ਜੋ ਕੁਝ ਵਾਪਰ ਰਿਹਾ ਹੈ ਤੇ ਜੋ ਕੁਝ ਨਹੀਂ ਵਾਪਰ ਰਿਹਾ, ਸਭ ਕੁਝ ਹੀ ਉਸ ਪਰਮਾਤਮਾ ਦੀ ਰਜ਼ਾ ਅਨੁਸਾਰ ਹੈ। ਤਾਂ ਕਰਕੇ ਉਹਨੂੰ ਆਪਣੇ ਜੀਵਨ ਦੇ ਵਿੱਚ ਕਦੇ ਵੀ ਕੋਈ ਰੁਕਾਵਟ ਮਹਿਸੂਸ ਨਹੀਂ ਹੁੰਦੀ।
ਤਜ ਗੋਪਾਲ ਆਨ ਜੋ ਕਰਨੀ, ਸੋਈ ਸੋਈ ਬਿਨਸਤ ਖਾਮ। ਚਰਨ ਕਮਲ ਹਿਰਦੈ ਗਉ ਨਾਨਕ, ਸੁਖ ਸਮੂਹ ਵਿਸ਼ਰਾਮ।
ਹੇ ਨਾਨਕ, ਪ੍ਰਮਾਤਮਾ ਦਾ ਸਿਮਰਨ ਭੁਲਾ ਕੇ ਹੋਰ ਜਿਹੜਾ ਵੀ ਕੰਮ ਕਰੀਦਾ ਉਹ ਨਾਸਵੰਤ ਹੈ, ਕੱਚਾ ਹੈ। ਇਸ ਵਾਸਤੇ ਹੇ ਨਾਨਕ, ਪ੍ਰਮਾਤਮਾ ਦੇ ਸੋਹਣੇ ਚਰਨ ਆਪਣੇ ਹਿਰਦੇ ਵਿੱਚ ਵਸਾਈ ਰੱਖ। ਇਹ ਹਰ ਚਰਨ ਹੀ ਸਾਰੇ ਸੁੱਖਾਂ ਦਾ ਘਰ ਹਨ।
ਜੈਤਸਰੀ ਮਹਿਲਾ ਨੌਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਭੂਲਿਓ ਮਨ ਮਾਇਆ ਉਰਝਾਇਓ, ਜੋ ਜੋ ਕਰਮ ਕੀਓ ਲਾਲਚ ਲਗ, ਤਿਹ ਤਿਹ ਆਪ ਬੰਧਾਇਓ। ਰਹਾਉ।
ਹੇ ਭਾਈ, ਸਹੀ ਜੀਵਨ ਰਾਹ ਭੁੱਲਿਆ ਹੋਇਆ ਮਨ ਮਾਇਆ ਦੇ ਮੋਹ ਵਿੱਚ ਫਸਿਆ ਰਹਿੰਦਾ ਹੈ। ਫਿਰ ਇਸ ਲਾਲਚ ਦੇ ਵਿੱਚ ਫਸ ਕੇ ਜਿਹੜਾ ਜਿਹੜਾ ਕੰਮ ਕਰਦਾ, ਉਸ ਕੰਮ ਦੇ ਰਾਹੀਂ ਆਪਣੇ ਆਪ ਨੂੰ ਹੋਰ ਮਾਇਆ ਦੇ ਮੋਹ 'ਚ ਫਸਾ ਲੈਂਦਾ ਹੈ। ਜਿਸ ਇਨਸਾਨ ਦੀ ਮਾਇਕ ਪ੍ਰਵਿਰਤੀ ਹੈ, ਉਹਦਾ ਧਿਆਨ ਜ਼ਿਆਦਾਤਰ ਪੈਸਾ ਬਣਾਉਣ ਦੇ ਵਿੱਚ ਲੱਗ ਜਾਂਦਾ ਹੈ। ਹੁਣ ਜਦੋਂ ਥੋੜ੍ਹਾ ਬਹੁਤਾ ਪੈਸਾ ਬਣਾਉਂਦਾ ਹੈ, ਫਿਰ ਉਸ ਪੈਸੇ ਦੇ ਨਾਲ ਇਸ ਮਾਇਕ ਸੰਸਾਰ ਦੇ ਸੁੱਖ ਖਰੀਦਦਾ ਹੈ, ਉਹਨੂੰ ਹੋਰ ਵਧੀਆ ਲੱਗਣ ਲੱਗ ਜਾਂਦਾ ਹੈ। ਉਹਨੂੰ ਲੱਗਦਾ ਹੈ ਕਿ ਜੀਵਨ ਦਾ ਆਨੰਦ ਤਾਂ ਸਿਰਫ ਇਸੇ ਪ੍ਰਕਿਰਿਆ ਦੇ ਵਿੱਚ ਹੀ ਹੈ। ਫਿਰ ਉਹ ਹੋਰ ਵਧੇਰੇ ਸੁੱਖ ਮਾਣਨ ਦੀ ਇੱਛਾ ਦੇ ਨਾਲ ਹੋਰ ਵਧੇਰੇ ਮਾਇਆ ਕਮਾਉਣ ਦੇ ਚੱਕਰਾਂ ਦੇ ਵਿੱਚ ਪੈ ਜਾਂਦਾ ਹੈ। ਤੇ ਇਹ ਸਰਕਲ ਜਿਹੜਾ ਇੱਕ ਵਾਰ ਸ਼ੁਰੂ ਹੋਇਆ, ਇਹ ਵੱਧਦਾ ਹੀ ਜਾਂਦਾ ਹੈ। ਜਿੰਨੀ ਭੋਰਾ ਵੱਧ ਉਹਨੂੰ ਕਮਾਈ ਹੋਣ ਲੱਗਦੀ ਹੈ, ਉਨੀਆਂ ਉਹਦੀਆਂ ਇੱਛਾਵਾਂ ਵੱਧ ਜਾਂਦੀਆਂ। ਉਹਨਾਂ ਇੱਛਾਵਾਂ ਦੀ ਪੂਰਤੀ ਦੇ ਲਈ ਫਿਰ ਕਮਾਈ ਵਧਾਉਣੀ ਪੈਂਦੀ ਹੈ। ਕਰਦੇ ਕਰਾਉਂਦੇ ਕਿਸੇ ਵਕਤ ਇਸ ਅਵਸਥਾ ਤੱਕ ਉਹ ਬੰਦਾ ਪਹੁੰਚ ਜਾਂਦਾ ਹੈ ਕਿ ਜਿੱਥੇ ਉਹਦੀਆਂ ਇੱਛਾਵਾਂ ਉਹਦੀ ਕਮਾਈ ਨਾਲੋਂ ਜ਼ਿਆਦਾ ਤੇਜ਼ੀ ਨਾਲ ਵਧਣ ਲੱਗਦੀਆਂ। ਉੱਥੇ ਜਾ ਕੇ ਫਿਰ ਚਿੰਤਾ ਦਾ, ਸਟ੍ਰੈਸ ਦਾ ਸਿਲਸਿਲਾ ਸ਼ੁਰੂ ਹੁੰਦਾ ਹੈ। ਖਰਚੇ ਵਧਾ ਲਏ, ਕਮਾਈ ਉਨੀ ਵਧੀ ਨਹੀਂ, ਜਾਂ ਫਿਰ ਜਿਸ ਸਰੀਰ ਦੇ ਨਾਲ ਕਮਾਈ ਕਰਦਾ ਸੀ ਉਹ ਸਰੀਰ 'ਚ ਹੀ ਕੋਈ ਨੁਕਸ ਪੈ ਗਿਆ, ਹੁਣ ਕਮਾਈ ਕਰ ਨਹੀਂ ਸਕਦਾ, ਪਰ ਖਰਚੇ ਤਾਂ ਉਵੇਂ ਹੀ ਨੇ। ਦਿਲ ਤਾਂ ਅੱਜ ਵੀ ਕਰਦਾ ਹੈ ਕਿ ਉਹੀ ਸੁੱਖ ਆਨੰਦ ਮਾਣਾਂ ਜਿਹੜੇ ਉਦੋਂ ਮਾਣਦਾ ਸੀ ਜਦੋਂ ਖੁੱਲ੍ਹੀ ਕਮਾਈ ਹੁੰਦੀ ਸੀ। ਫਿਰ ਉਹ ਬੰਦਾ ਫਸ ਜਾਂਦਾ ਹੈ। ਹੋਰ ਵਧੇਰੇ ਇਸ ਕਰਕੇ ਵੀ ਫਸ ਜਾਂਦਾ ਕਿਉਂਕਿ ਪਰਮਾਤਮਾ ਨੂੰ ਤੇ ਕਦੇ ਚੇਤੇ ਨਹੀਂ ਸੀ ਕੀਤਾ, ਪਰਮਾਤਮਾ ਨਾਲ ਤੇ ਕਦੇ ਕੋਈ ਵਾਰਤਾਲਾਪ ਹੀ ਨਹੀਂ ਸੀ ਕੀਤੀ, ਉਹਦੀ ਰਜ਼ਾ ਨੂੰ ਤਾਂ ਕਦੇ ਸਮਝਿਆ ਹੀ ਨਹੀਂ ਸੀ, ਸੋਚਿਆ ਹੀ ਨਹੀਂ ਸੀ ਉਹਦੀ ਰਜ਼ਾ ਬਾਰੇ। ਤਾਂ ਔਕੜ ਦੀ ਘੜੀ ਦੇ ਵਿੱਚ ਫਿਰ ਆਪਣੇ ਆਪ ਨੂੰ ਹੀ ਸੈਂਟਰ ਸਟੇਜ ਤੇ ਮਹਿਸੂਸ ਕਰਦਾ ਕਿ ਮੈਂ ਹੀ ਇਸ ਮੁਸੀਬਤ ਦੇ ਵਿੱਚ ਆਪਣੇ ਆਪ ਨੂੰ ਪਾਇਆ ਤੇ ਹੁਣ ਮੈਂ ਹੀ ਇਸ ਮੁਸੀਬਤ ਦੇ ਵਿੱਚੋਂ ਆਪਣੇ ਆਪ ਨੂੰ ਕੱਢਣਾ। ਦੂਜੇ ਪਾਸੇ ਜੇਕਰ ਕੋਈ ਗੁਰਮੁਖ ਮਨੁੱਖ ਹੈ, ਉਹ 'ਤੇ ਔਕੜ ਆ ਵੀ ਜਾਵੇ ਤਾਂ ਉਸ ਔਕੜ ਨੂੰ ਵੀ ਪਹਿਲੀ ਗੱਲ ਤਾਂ ਉਹ ਖਿੜੇ ਮੱਥੇ ਸਵੀਕਾਰ ਕਰਦਾ ਉਸ ਪਰਮਾਤਮਾ ਦੀ ਬਖਸ਼ਿਸ਼ ਸਮਝ ਕੇ। ਉਸ ਪਰਮਾਤਮਾ ਅੱਗੇ ਹੀ ਅਰਦਾਸ ਕਰਦਾ ਕਿ ਮੈਨੂੰ ਵਿਚਾਰ ਦੇ, ਹਿੰਮਤ ਦੇ, ਤਾਕਤ ਦੇ ਕਿ ਇਸ ਔਕੜ ਦੀ ਘੜੀ ਚੋਂ ਮੈਂ ਬਾਹਰ ਨਿਕਲ ਸਕਾਂ। ਜੋ ਵਿਚਾਰ, ਜੋ ਹਿੰਮਤ ਪਰਮਾਤਮਾ ਦੀ ਬਖਸ਼ੀ ਉਹਨੂੰ ਮਿਲਦੀ ਹੈ, ਉਹਦੇ ਅਨੁਸਾਰ ਜਿਹੜੀ ਕੋਸ਼ਿਸ਼ ਉਹ ਕਰ ਸਕਦਾ ਉਹ ਕਰਦਾ, ਪਰ ਚਿੰਤਤ ਕਿਸੇ ਵੀ ਪਲ ਨਹੀਂ ਹੁੰਦਾ ਸਾਰੀ ਪ੍ਰਕਿਰਿਆ ਦੇ ਦੌਰਾਨ। ਨਾ ਹੀ ਚਿੰਤਾ ਹੁੰਦੀ ਹੈ, ਨਾ ਹੀ ਕੋਈ ਡਰ ਹੁੰਦਾ, ਬਸ ਇੱਕ ਹੀ ਵਿਸ਼ਵਾਸ ਹੁੰਦਾ ਕਿ ਉਸ ਪਰਮਾਤਮਾ ਨੇ ਔਕੜ ਦੇ ਵਿੱਚ ਪਾਇਆ, ਉਸ ਪਰਮਾਤਮਾ ਨੇ ਹੀ ਇਹਦੇ ਚੋਂ ਬਾਹਰ ਨਿਕਲਣ ਦੇ ਸੁਝਾਅ ਬਖਸ਼ੇ ਨੇ।
ਉਸ ਪਰਮਾਤਮਾ ਨੇ ਹੀ ਉਹਨਾਂ ਸੁਝਾਵਾਂ ਤੇ ਅਮਲ ਕਰਨ ਦੀ ਹਿੰਮਤ ਬਖਸ਼ੀ ਹੈ, ਤੇ ਜੇ ਉਹਦੀ ਰਜ਼ਾ ਹੋਈ ਤੇ ਇਸ ਔਕੜ ਚੋਂ ਬਾਹਰ ਨਿਕਲ ਜਾਊਂਗਾ, ਜੇ ਨਾ ਹੋਈ ਤਾਂ ਨਹੀਂ ਨਿਕਲੂੰਗਾ। ਪਰ ਦੋਨੇ ਹੀ ਪਰਿਸਥਿਤੀਆਂ ਦੇ ਵਿੱਚ ਹੋਣਾ ਉਹੀ ਹੈ ਜੋ ਉਹਨੂੰ ਮਨਜ਼ੂਰ ਹੈ, ਤੇ ਜੋ ਉਹਨੂੰ ਮਨਜ਼ੂਰ ਹੈ ਉਹ ਮੈਨੂੰ ਮਨਜ਼ੂਰ ਹੈ। ਮਾਇਕ ਪ੍ਰਵਿਰਤੀ ਵਾਲੇ ਬੰਦੇ ਦੀ ਇਹ ਸੋਚ ਕਦੇ ਬਣ ਹੀ ਨਹੀਂ ਸਕਦੀ ਜਿੰਨਾ ਚਿਰ ਉਹਦੇ ਅੰਦਰ ਮਾਇਕ ਪ੍ਰਵਿਰਤੀ ਹੈ। ਹਾਂ, ਕਦੇ ਪਰਮਾਤਮਾ ਦੀ ਮਿਹਰ ਹੋ ਜਾਂਦੀ ਹੈ ਤਾਂ ਬਥੇਰੇ ਮਾਇਕ ਪ੍ਰਵਿਰਤੀ ਵਾਲੇ ਮਨੁੱਖ ਵੀ ਗੁਰਮੁਖ ਹੋ ਜਾਂਦੇ ਆ, ਗੁਰੂ ਦੇ ਲੜ ਲੱਗ ਜਾਂਦੇ ਆ, ਪਰਮਾਤਮਾ ਦੇ ਨਾਲ ਸਾਂਝ ਪਾ ਲੈਂਦੇ ਆ।
ਸਮਝ ਨ ਪਰੀ ਬਿਖੈ ਰਸ ਰਚਿਓ, ਜਸ ਹਰ ਕੋ ਬਿਸਰਾਇਓ। ਸੰਗ ਸੁਆਮੀ ਸੋ ਜਾਣਿਓ ਨਾਹਿਨ, ਬਨ ਖੋਜਨ ਕੋ ਧਾਇਓ।
ਸਹੀ ਜੀਵਨ ਰਾਹ ਤੋਂ ਖੁੰਝੇ ਹੋਏ ਮਨੁੱਖ ਨੂੰ ਆਤਮਿਕ ਜੀਵਨ ਦੀ ਕਦੇ ਸਮਝ ਨਹੀਂ ਪੈਂਦੀ। ਵਿਸ਼ਿਆਂ ਦੇ ਸਵਾਦ ਦੇ ਵਿੱਚ ਮਸਤ ਰਹਿੰਦਾ ਹੈ, ਮਾਇਕ ਸਵਾਦਾਂ ਦੇ ਵਿੱਚ ਮਸਤ ਰਹਿੰਦਾ ਹੈ। ਪਰਮਾਤਮਾ ਦੀ ਸਿਫਤ ਸਲਾਹ ਨੂੰ ਤਾਂ ਭੁਲਾਈ ਰੱਖਦਾ ਹੈ। ਪਰਮਾਤਮਾ ਜਿਹੜਾ ਇਹਦੇ ਅੰਗ ਸੰਗ ਵਸਦਾ ਹੈ, ਉਹਦੇ ਨਾਲ ਡੂੰਘੀ ਸਾਂਝ ਨਹੀਂ ਪਾਉਂਦਾ, ਜੰਗਲ ਭਾਲਣ ਵਾਸਤੇ ਦੌੜ ਪੈਂਦਾ। ਪਰਮਾਤਮਾ ਨੂੰ ਦੂਰ ਦੁਰਾਡੀਆਂ ਥਾਵਾਂ ਤੇ ਲੱਭਦਾ ਰਹਿੰਦਾ, ਆਪਦੇ ਅੰਦਰ ਕਦੇ ਝਾਤੀ ਮਾਰਦਾ ਹੀ ਨਹੀਂ।
ਰਤਨ ਰਾਮ ਘਟ ਹੀ ਕੇ ਭੀਤਰ, ਤਾਂ ਕੋ ਗਿਆਨ ਨ ਪਾਇਓ। ਜਨ ਨਾਨਕ ਭਗਵੰਤ ਭਜਨ ਬਿਨ, ਬਿਰਥਾ ਜਨਮ ਗਵਾਇਓ।
ਹੇ ਭਾਈ, ਰਤਨ ਵਰਗਾ ਕੀਮਤੀ ਹਰ ਨਾਮ ਹਿਰਦੇ ਦੇ ਅੰਦਰ ਹੀ ਵਸਦਾ ਹੈ, ਪਰ ਭੁੱਲਾ ਹੋਇਆ ਮਨੁੱਖ ਉਹਦੇ ਨਾਲ ਸਾਂਝ ਨਹੀਂ ਬਣਾਉਂਦਾ। ਹੇ ਦਾਸ ਨਾਨਕ ਆਖੋ, ਪ੍ਰਮਾਤਮਾ ਦੇ ਭਜਨ ਤੋਂ ਬਿਨਾਂ ਮਨੁੱਖ ਆਪਣਾ ਜੀਵਨ ਵਿਅਰਥ ਗਵਾ ਦਿੰਦਾ ਹੈ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 702 ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਬੜੇ ਸੰਖੇਪ ਦੇ ਵਿੱਚ ਆਪਾਂ ਗੁਰੂ ਘਰਾਂ ਦੀ ਮਹੱਤਤਾ ਬਾਰੇ ਇਸ ਅੰਗ ਦੀ ਗੁਰਬਾਣੀ ਦੇ ਵਿੱਚੋਂ ਜਾਣਿਆ ਕਿ ਸੰਗਤ ਦੇ ਵਿੱਚ ਜੁੜਨਾ ਕਿੰਨਾ ਮਹੱਤਵਪੂਰਨ ਹੈ। ਇੱਕ ਗੱਲ ਜ਼ਰੂਰ ਕਵਾਂਗੇ ਕਿ ਸੰਗਤ ਦੇ ਵਿੱਚ ਜੁੜ ਕੇ ਪ੍ਰਮਾਤਮਾ ਦੀ ਗੱਲ ਕਰਨੀ ਅਸਲੀ ਮਹੱਤਵਪੂਰਨ ਹੈ। ਜੇ ਗੁਰੂ ਘਰਾਂ ਦੇ ਵਿੱਚ ਜਾ ਕੇ ਅਸੀਂ ਦੁਨਿਆਵੀ ਗੱਲਾਂ ਹੀ ਕਰੀ ਜਾਣੀਆਂ ਨੇ, ਫਿਰ ਉਸ ਸੰਗਤ ਦਾ ਕੋਈ ਲਾਭ ਨਹੀਂ ਹੈ। ਮਾਇਕ ਪ੍ਰਵਿਰਤੀ ਨੂੰ ਤੇ ਪ੍ਰਮਾਤਮਾ ਦੀ ਰਜ਼ਾ ਨੂੰ ਆਪਾਂ ਕਾਫੀ ਵਿਸਥਾਰ ਦੇ ਵਿੱਚ ਸਮਝਿਆ। ਇੱਥੇ ਹੀ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।